ਕਹਿੰਦਾ CCTV ਕੈਮਰੇ ਲਗਾ ਦਿੱਤੇ, ਪੁਲਿਸ ਆਲੇ ਨਜ਼ਰ ਨਾ ਆਉਣਗੇ। CCTV ਕੈਮਰੇ ਲਗਾ ਦਿੱਤੇ, ਪੁਲਿਸ ਆਲੇ ਨਜ਼ਰ ਨਾ ਆਉਣਗੇ। ਹੁਣ ਚਲਾਨ ਸਿੱਧਾ ਘਰੇ ਆਊ, ਜਿਹੜੇ ਬੱਤੀਆਂ ਜੰਪ ਕਰਾਉਣਗੇ। ਹੁਣ ਚਲਾਨ ਸਿੱਧਾ ਘਰੇ ਆਊ, ਜਿਹੜੇ ਬੱਤੀਆਂ ਜੰਪ ਕਰਾਉਣਗੇ। ਇੱਥੇ ਤਾਂ ਕੋਈ ਖੜ੍ਹਾ ਨਹੀਂ, ਇਹ ਦੇਖ ਨਾ ਅੱਗੇ ਟੱਪ ਜਿਓ। ਇੱਥੇ ਤਾਂ ਕੋਈ ਖੜ੍ਹਾ ਨਹੀਂ, ਇਹ ਦੇਖ ਨਾ ਅੱਗੇ ਟੱਪ ਜਿਓ। ਫੋਟੋ ਦੇਖ ਘਰ ਕਲੇਸ਼ ਨਾ ਪੈ ਜੇ, ਧਿਆਨ ਇਸ ਗੱਲ ਦਾ ਰੱਖ ਲਿਓ। ਫੋਟੋ ਦੇਖ ਘਰ ਕਲੇਸ਼ ਨਾ ਪੈ ਜੇ, ਧਿਆਨ ਇਸ ਗੱਲ ਦਾ ਰੱਖ ਲਿਓ। ਇੱਲ ਤੋਂ ਵੀ ਤੇਜ਼ ਨਿਗਾਹ ਕੈਮਰੇ ਦੀ, ਗੱਲ ਹਲਕੇ 'ਚ ਨਾ ਰੱਖ ਲਿਓ। ਇੱਲ ਤੋਂ ਵੀ ਤੇਜ਼ ਨਿਗਾਹ ਕੈਮਰੇ ਦੀ, ਗੱਲ ਹਲਕੇ 'ਚ ਨਾ ਰੱਖ ਲਿਓ। ਇਕੱਲਾ ਚਲਾਨ ਨਹੀਂ ਆਉਣਾ, ਨਾਲ ਫੋਟੋ ਵੀ ਆਊ, ਗੌਰ ਨਾਲ ਤੱਕ ਲਿਓ। ਇਕੱਲਾ ਚਲਾਨ ਨਹੀਂ ਘਰ ਆਉਣਾ, ਫੋਟੋ ਵੀ ਨਾਲ ਆਊ, ਗੌਰ ਨਾਲ ਤੱਕ ਲਿਓ। ਤਾਂ ਮੋਹਾਲੀ ਜ਼ਿਲ੍ਹੇ ਤੋਂ ਜਿਹੜੇ ਆਨਲਾਈਨ ਚਲਾਨ ਕੱਟਣ ਦਾ ਪ੍ਰੋਸੈਸ ਹੈ, ਉਹ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ ਹੈ। ਤਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਇਹਨਾਂ ਦੀ ਵੀਡੀਓ ਤੁਸੀਂ ਦੇਖ ਲਈ ਹੋਣੀ, ਜਿਹਦੇ ਵਿੱਚ ਉਹ ਜਾਣਕਾਰੀ ਜਿਹੜੀ ਦੇ ਰਹੇ ਹੈ। ਤਾਂ ਹੁਣ ਇਹ ਨਾ ਸਮਝ ਲਿਓ ਕਿ ਉੱਥੇ ਦਾ ਕੋਈ ਮੁਲਾਜ਼ਮ ਹੈ ਨਹੀਂ ਚਲਾਨ ਕੱਟਣ ਵਾਲਾ, ਵੀ ਲੰਘ ਜਾਂਦੇ ਆ। ਤਾਂ CCTV ਕੈਮਰੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਉੱਥੇ ਲਾਏ ਗਏ ਹੈ। ਤਾਂ ਜਿਵੇਂ ਹੀ ਤੁਸੀਂ ਬੱਤੀ ਜੰਪ ਕਰੋਗੇ, ਨਿਯਮ ਦੀ ਉਲੰਘਣਾ ਕਰੋਗੇ, ਤਾਂ ਤੁਹਾਡੀ ਪਿੱਕ ਹੈ ਜਿਹੜੀ ਉਹ ਖਿੱਚ ਲੂ, ਤੁਹਾਡਾ ਸਾਰਾ ਬਾਇਓਡਾਟਾ ਕਲੈਕਟ ਕਰ ਲੂ ਤੇ ਚਲਾਨ ਜਿਹੜਾ ਜਿਵੇਂ ਬਾਹਰਲੀਆਂ ਕੰਟਰੀਆਂ 'ਚ ਆਉਂਦਾ ਹੈ, ਸਿੱਧਾ ਤੁਹਾਡੇ ਘਰੇ ਆਊਗਾ ਤੇ ਨਾਲ ਤੁਹਾਡੇ ਫਰੰਟ ਸੀਟਾਂ ਤੇ ਬੈਠੇ ਦੀ ਜਿਹੜੀ ਇਮੇਜ ਵੀ ਹੈ, ਉਹ ਚਲਾਨ ਨਾਲ ਆਊ ਵੀ ਭਾਈ ਆਹ ਤੇਰੀ ਗੱਡੀ ਸੀ, ਆਹ ਤੂੰ ਬੈਠਾ, ਆਹ ਤੇਰੇ ਨਾਲ ਵੀ ਬੈਠਾ ਸੀ ਜਾਂ ਕੋਈ ਨਹੀਂ। ਜੇ ਹੋਇਆ ਤਾਂ ਨਾਲ ਆ ਜੂ, ਜੇ ਸੀਟ ਖਾਲੀ ਹੋਈ ਤਾਂ ਵੀ ਇਮੇਜ ਜਿਹੜੀ ਆਊਗੀ। ਤਾਂ ਇਹ ਚਲਾਨ ਦਾ ਜਿਹੜਾ ਇੱਕ ਚੰਗਾ ਤਰੀਕਾ ਆਪਾਂ ਕਹਿ ਸਕਦੇ ਹਾਂ। ਇਹਦੇ ਨਾਲ ਜਿਹੜੀ ਮੁਲਾਜ਼ਮਾਂ ਦੀ ਬਚਤ ਵੀ ਹੋਊ, ਜਿਹੜੇ ਲੋਕ ਖੈਂਬੜਬਾਜ਼ੀ ਕਰਦੇ ਆ ਉਹ ਵੀ ਘਟਣਗੇ ਤੇ ਰੰਗੇ ਹੱਥੀਂ ਫੜੇ ਵੀ ਜਾਣਗੇ। ਤਾਂ ਕਿਹੜੇ ਕਿਹੜੇ ਚੌਂਕਾਂ ਦੇ ਵਿੱਚ ਕਿੱਥੇ ਕਿੱਥੇ ਇਹ ਕੈਮਰੇ ਲਾਏ ਆ, ਤੁਹਾਨੂੰ ਇਹ ਵੀ ਜਿਹੜਾ ਦੱਸ ਦਿੰਦੇ ਆ। ਤਾਂ 20 ਲੋਕੇਸ਼ਨਾਂ ਤੇ ਇਹ CCTV ਕੈਮਰੇ ਜਿਹੜੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਵਿੱਚ ਜਿਹੜਾ ਲਾਏ ਗਏ ਆ। ਤਾਂ ਇਹਦੇ ਵਿੱਚ ਪਹਿਲਾਂ ਆ ਗਿਆ ਚਾਵਲਾ ਚੌਂਕ ਕ੍ਰੋਸਿੰਗ ਫੇਸ, ਦੂਜਾ ਆ ਗਿਆ ਫੇਸ 3-5 ਕ੍ਰੋਸਿੰਗ, ਫਿਰ ਆ ਗਿਆ ਮਾਈਕਰੋ ਟਾਵਰ ਫੇਸ 2 3A crossing, ਫਿਰ ਆ ਗਿਆ ਮੈਕਸ ਹਸਪੀਟਲ, ਫਿਰ ਆ ਗਿਆ ਸਨੀ ਇਨਕਲੇਵ, ਫਿਰ ਆ ਗਿਆ IISER ਚੌਂਕ, ਫਿਰ ਆ ਗਿਆ ਏਅਰਪੋਰਟ ਚੌਂਕ, ਫਿਰ ਆ ਗਿਆ ਚੀਮਾ ਬਾਇਲਰ ਚੌਂਕ, ਫਿਰ ਆ ਗਈ ਲਾਂਡਰਾ ਲੋਕੇਸ਼ਨ 9 ਨੰਬਰ ਤੇ। 10ਵੇਂ ਤੇ ਆ ਗਿਆ ਜੀ ਸੈਕਟਰ 105 ਤੇ 106, ਫਿਰ ਆ ਗਿਆ ਜੀ ਟੀ ਪੁਆਇੰਟ ਲਾਂਡਰਾ ਬਨੂੜ ਰੋਡ ਹੈ ਜਿਹੜਾ ਟੀ ਪੁਆਇੰਟ ਵੱਜਦਾ, ਉੱਥੇ ਆ ਗਿਆ। ਫਿਰ ਆ ਗਿਆ ਜੀ ਪੂਰਬ ਅਪਾਰਟਮੈਂਟ ਕ੍ਰੋਸਿੰਗ ਸੈਕਟਰ 89, ਫਿਰ ਆ ਗਿਆ ਜੀ ਟੀ ਪੁਆਇੰਟ ਅਜੀਤ ਸਮਾਚਾਰ ਸੈਕਟਰ 90 ਫੇਸ 8B, ਫਿਰ ਆ ਗਿਆ ਜੀ ਫੇਸ 7 ਕ੍ਰੋਸਿੰਗ, ਫਿਰ ਆ ਗਿਆ ਜੀ ਨੀਅਰ TDI ਗਿਲਕੋ ਗੇਟ, ਫਿਰ ਆ ਗਈਆਂ ਜੀ ਫਰੈਂਕੋ ਲਾਈਟਸ ਤੇ 17ਵੇਂ ਨੰਬਰ ਤੇ ਆ ਗਿਆ ਜੀ ਏਅਰਪੋਰਟ ਚੌਂਕ ਟੂ ਜੀਰਕਪੁਰ ਰੋਡ। ਤਾਂ ਇਹ 17 ਜਿਹੜੀਆਂ ਲੋਕੇਸ਼ਨਾਂ ਦੀ ਲਿਸਟ ਆਈ ਹੈ ਜਿੱਥੇ ਇਹ ਕੈਮਰੇ ਲੱਗੇ ਹੈ। ਇਹ ਕੈਮਰੇ ਰਾਹੀਂ ਆਨਲਾਈਨ ਚਲਾਨ ਹੈ ਜਿਹੜੇ ਹੋਣਗੇ ਤੇ ਤੁਹਾਡੇ ਘਰ ਹੈ ਜਿਹੜਾ ਆ ਜਾਇਆ ਕਰੂਗਾ। ਬਾਕੀ ਸਕਰੀਨ ਤੇ ਨਾਲ ਦੀ ਨਾਲ ਲਿਸਟ ਚੱਲੀ ਹੈ, ਤੁਸੀਂ ਇਹਦੇ ਵਿੱਚ ਵੀ ਜਿਹੜਾ ਦੇਖ ਸਕਦੇ ਹੋ। ਸੋ ਇੱਕ ਚੰਗਾ ਉਪਰਾਲਾ ਜਿਹੜਾ ਆਪਾਂ ਸਰਕਾਰ ਦਾ ਕਹਿੰਦੇ ਆ, ਬਹੁਤ ਵਧੀਆ ਕੰਮ ਕਰਿਆ। ਸੋ ਬੜੇ ਲੋਕ ਹੁੰਦੇ ਆ, ਮੰਨਦੇ ਨਹੀਂ ਹੁੰਦੇ, ਨਾ ਜੀ ਮੈਂ ਤਾਂ ਬੱਤੀ ਕ੍ਰੋਸ ਨਹੀਂ ਕਰੀ, ਮੈਂ ਆਇਆ ਜੀ, ਮੈਂ ਫਲਾਨਾ ਜੀ, ਕਿਸੇ ਨਾਲ ਗੱਲ ਕਰਾਉਂਦੇ ਆ ਫੋਨ ਕੱਢ ਕੇ। ਤਾਂ ਇਹ ਸਿਸਟਮ ਜਿਹੜਾ ਖਤਮ ਹੋ ਗਿਆ। ਜਿੱਥੇ ਤੇ ਸੀਸੀਟੀਵੀ ਕੈਮਰੇ ਇਸ ਤਰ੍ਹਾਂ ਲੱਗਦੇ ਜਾਣਗੇ, ਇਹ ਸਿਸਟਮ ਹੈ ਜਿਹੜਾ ਬਹਿਸਬਾਜ਼ੀ ਵਾਲਾ ਜਾਂ ਕਿਸੇ ਦੀ ਸਿਫਾਰਸ਼ ਲਵਾਉਣਾ, ਤੇ ਜਿਹੜਾ ਮੰਨਦਾ ਨਹੀਂ ਹੈਗਾ ਫਿਰ ਉਹ ਰੰਗੇ ਹੱਥੀਂ ਫੜਿਆ ਜਾਇਆ ਕਰੂਗਾ। ਤਾਂ ਚੰਗਾ ਉਪਰਾਲਾ ਸਰਕਾਰ ਦਾ ਜਿਹੜਾ ਆਪਾਂ ਕਹਾਂਗੇ। ਸੋ ਤੁਹਾਨੂੰ ਵੀ ਇਹ ਉਪਰਾਲਾ ਚੰਗਾ ਲੱਗਿਆ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਚਾਰ ਜ਼ਿਲ੍ਹੇ ਹੋਰ ਵੀ ਨੇ, ਉਹ ਅਗਲੀ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ ਜਿੱਥੇ ਸੀਸੀਟੀਵੀ ਕੈਮਰੇ ਜਿਹੜੇ ਲੱਗੇ ਨੇ। ਸੋ ਵੱਡੇ ਜ਼ਿਲ੍ਹੇ ਜਿਹੜੇ ਚੁਣੇ ਗਏ ਹੈ, ਤਾਂ ਕ੍ਰਮਵਾਰ ਲਗਾਤਾਰ ਜਿਵੇਂ ਜਿਵੇਂ ਸਮਾਂ ਬੀਤਦਾ ਜਾਊਗਾ ਤੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਲੱਗਣਾ ਹੈ, ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਇਹ ਸਾਰਾ ਸਿਸਟਮ ਜਿਹੜਾ ਚਲਾਨ ਦਾ ਇਸੇ ਤਰ੍ਹਾਂ ਹੀ ਆਨਲਾਈਨ ਜਿਹੜਾ ਹੋ ਜਾਣਾ। ਬਾਕੀ ਆਪਣੇ ਵਿਚਾਰ ਜਿਹੜੇ ਤੁਸੀਂ ਜ਼ਰੂਰ ਰੱਖਿਓ।